ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਲੜੀ ਤਹਿਤ ਅੱਜ ਹੁਸ਼ਿਆਰਪੁਰ ਦੇ ਪਿੰਡ ਨੈਨੋਵਾਲ ਵੈਦ ਵਿੱਚ ਇੱਕ ਔਰਤ ਜੋ ਨਸ਼ੇ ਦੀ ਤਸਕਰੀ ਕਰਦੀ ਸੀ, ਜਿਸ ਤੇ ਪਹਿਲਾਂ ਹੀ ਐਨਡੀਪੀਐਸ ਐਕਟ ਦੇ ਤਹਿਤ ਅੱਠ ਮਾਮਲੇ ਦਰਜ ਹਨ, ਜਿਨ੍ਹਾਂ ਵਿੱਚੋਂ ਤਿੰਨ ਮਾਮਲਿਆਂ ਦੇ ਵਿੱਚ ਉਸ ਨੂੰ ਸਜ਼ਾ ਸੁਣਾਈ ਜਾ ਚੁੱਕੀ ਹੈ, ਜਿਸ ਦੇ ਉੱਪਰ ਅੱਜ ਕਾਰਵਾਈ ਕਰਦਿਆਂ ਹੋਇਆਂ ਪੁਲਿਸ ਪਾਰਟੀ ਦੇ ਵੱਲੋਂ ਗੁਰਮੀਤ ਕੌਰ ਨਾਮਕ ਔਰਤ ਦੇ ਘਰ ਤੇ ਪੀਲਾ ਪੰਜਾ ਚਲਾਇਆ ਗਿਆ ਤੇ ਉਸ ਦਾ ਮਹਿਲਾਂ ਵਰਗਾ ਘਰ ਮਿੰਟਾਂ ਦੇ ਵਿੱਚ ਢਹਿ ਢੇਰੀ ਕਰ ਦਿੱਤਾ ਗਿਆ।
ਜੀ, ਅੱਜ ਅਸੀਂ ਨੈਨੋਵਾਲ ਵੈਦ ਪਿੰਡ, ਜਿਹੜਾ ਕਿ ਥਾਣਾ ਬੁੱਲੋਵਾਲ ਦੇ ਏਰੀਆ ਦੇ ਵਿੱਚ ਪੈਂਦਾ ਹੈ, ਇੱਥੇ ਅਸੀਂ ਖੜ੍ਹੇ ਹਾਂ। ਇੱਥੇ ਇੱਕ ਪੰਚਾਇਤ ਵੱਲੋਂ ਦਰਖਾਸਤ ਦਿੱਤੀ ਗਈ ਸੀ ਕਿ ਬੀਡੀਪੀਓ ਸਾਹਿਬ ਨੂੰ ਕਿ ਪੰਚਾਇਤੀ ਲੈਂਡ ਤੇ ਇੱਕ ਲੇਡੀ ਹੈਗੀ ਇੱਥੇ ਗੁਰਮੀਤ ਕੌਰ, ਉਹਨੇ ਐਨਕਰੋਚਮੈਂਟ ਕੀਤੀ ਹੋਈ ਹੈ। ਪਹਿਲਾਂ ਵੀ ਪੰਚਾਇਤ, ਜੋ ਸਾਨੂੰ ਪਤਾ ਲੱਗਿਆ ਹੈਗਾ ਐਸ ਪਰ ਦੀ ਇਨਫੋਰਮੇਸ਼ਨ, ਕਿ ਪੰਚਾਇਤ ਨੂੰ ਕਈ ਪੰਚਾਇਤ ਨੇ ਕਈ ਵਾਰੀ ਉਹਨੂੰ ਕਿਹਾ ਵੀ ਸੀਗਾ, ਰਿਕੁਐਸਟ ਵੀ ਕੀਤੀ ਸੀਗੀ, ਨੋਟਿਸ ਵੀ ਦਿੱਤਾ ਸੀਗਾ ਕਿ ਐਨਕਰੋਚਡ ਲੈਂਡ ਹੈ, ਇਹਨੂੰ ਖਾਲੀ ਕੀਤਾ ਜਾਏ, ਬਟ ਜਿਹੜੀ ਲੇਡੀ ਹੈ ਉਹਨੇ ਨਹੀਂ ਕੀਤਾ, ਤਾਂ they escalated the matter to the competent authority ਤੇ ਉਹ ਐਸਕੇਲੇਟ ਹੁੰਦਾ ਹੁੰਦਾ ਫਿਰ as per the due procedure was followed and ਜਿੱਦਾਂ ਕਿ ਅੱਜ ਅਸੀਂ ਦੇਖ ਰਹੇ ਹਾਂ ਕਿ ਇਹ ਐਨਕਰੋਚਮੈਂਟ ਨੂੰ ਢਾਇਆ ਜਾ ਰਿਹਾ ਹੈ following the due process of law। ਇੱਥੇ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਲੇਡੀ ਗੁਰਮੀਤ ਕੌਰ ਹੈ, ਇਹਦਾ ਪਾਸਟ ਵੀ ਜਿਹੜਾ ਹੈਗਾ ਉਹ ਕ੍ਰਿਮੀਨਲ ਹੈ, ਕ੍ਰਿਮੀਨਲ ਐਂਟੀਸੀਡੈਂਟਸ ਹੈ। ਇਹਦੇ ਅਗੇਂਸਟ ਅੱਠ ਐਫ ਆਈ ਆਰਸ ਦਰਜ ਨੇ, ਜੋ ਕਿ ਮੋਸਟਲੀ ਐਨਡੀਪੀਐਸ ਐਕਟ ਦੇ ਵਿੱਚ ਦਰਜ ਹੈ। ਉਹਦੇ ਵਿੱਚ ਤਿੰਨ ਦੇ ਵਿੱਚ ਇੱਕ ਕਨਵਿਕਸ਼ਨ ਵੀ ਹੋ ਚੁੱਕੀ ਹੈ, ਇਹਨੂੰ ਕਨਵਿਕਟ ਹੈਗੀ ਹੈ, ਤੇ ਕੁਝ F I Rs under trial ਹੈ। ਕੁਝ ਇਹਦੀ ਹੋਰ ਜੋ ਰਿਲੇਟਿਵਸ ਹੈ, ਉਹਨਾਂ ਤੇ ਵੀ N D P S and other criminal cases ਦਰਜ ਹੈ। ਤੇ ਜਿੱਦਾਂ ਕਿ ਆਪਾਂ ਦੇਖ ਰਹੇ ਹਾਂ ਕਿ ਇਹਨਾਂ ਦਾ ਕ੍ਰਿਮੀਨਲ ਐਂਟੀਸੀਡੈਂਟਸ ਹੈਗੇ, ਉਹਦੇ ਮੱਦੇਨਜ਼ਰ ਅਸੀਂ ਫਿਰ ਪੁਲਿਸ ਹੈਲਪ ਵੀ ਅੱਛੀ ਤਾਦਾਦ ਦੇ ਵਿੱਚ ਇੱਥੇ ਮੁਹੱਈਆ ਕਰਾਈ ਤਾਂ ਕਿ ਕੋਈ ਲਾਅ ਐਂਡ ਆਰਡਰ ਇਸ਼ੂ ਨਾ ਬਣੇ। ਤੇ ਇਹਦੇ ਨਾਲ ਨਾਲ ਮੈਂ ਇਹ ਦੱਸਣਾ ਚਾਹੁੰਦਾ ਕਿ ਜਿੱਦਾਂ ਕਿ ਇਹ ਯੁੱਧ ਨਸ਼ਿਆਂ ਵਿਰੁੱਧ, ਜੋ ਕਿ ਪੰਜਾਬ ਸਰਕਾਰ ਵੱਲੋਂ, ਮਾਨਯੋਗ ਸੀਐਮ ਸਾਹਿਬ ਵੱਲੋਂ ਪੂਰੇ ਪੰਜਾਬ ਸਟੇਟ ਦੇ ਵਿੱਚ ਜਾਰੀ ਹੈਗਾ, ਉਹਦੇ ਉਹਨਾਂ ਦੇ ਡਾਇਰੈਕਸ਼ਨਸ ਤਹਿਤ ਹੀ ਪੰਜਾਬ ਪੁਲਿਸ, ਪੰਜਾਬ ਸਰਕਾਰ ਬਿਲਕੁਲ ਤਤਪਰ ਹੈ ਕਿ ਨਸ਼ੇ ਨੂੰ, ਨਸ਼ੇ ਦੇ ਮੈਨੇਸ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨਾ ਹੈਗਾ ਐਂਡ ਜੋ ਵੀ ਇਹਦੇ ਵਿੱਚ ਲਿਪਤ ਹੋਊਗਾ, ਉਹਦੇ ਅਗੇਂਸਟ ਸਖਤ ਕਾਰਵਾਈ ਕੀਤੀ ਜਾਊਗੀ। ਤੁਹਾਡੇ ਮਾਧਿਅਮ ਰਾਹੀਂ ਅਸੀਂ ਬਾਕੀ ਲੋਕਾਂ ਨੂੰ ਵੀ ਕਵਾਂਗੇ ਕਿ ਐਜ਼ ਪਰ ਲਾਅ ਦੇ ਵਿੱਚ ਬਹੁਤ ਪਾਵਰ ਹੈਗੀ ਐਂਡ ਜੋ ਵੀ ਕ੍ਰਿਮੀਨਲਸ ਹੈਗੇ, ਉਹਨਾਂ ਦੇ ਅਗੇਂਸਟ ਸਟ੍ਰਿਕਟ ਕਾਰਵਾਈ ਕਰਨ ਦੇ ਵਿੱਚ ਤੁਸੀਂ ਸਾਨੂੰ ਹੈਲਪ ਕਰੋ, ਇਨਫੋਰਮੇਸ਼ਨ ਸਾਂਝੀ ਕਰੋ। ਅਗਰ ਕੋਈ ਐਦਾਂ ਦੀ ਇਲੀਗਲੀ ਐਨਕਰੋਚਡ ਲੈਂਡਸ ਹੁੰਦੀ ਹੈ, ਉਹ ਕੰਪੀਟੈਂਟ ਜੋ ਅਥਾਰਟੀਜ਼ ਹੈਗੀ, ਕੰਸਰਨ ਅਥਾਰਟੀਜ਼ ਨੂੰ ਦੱਸ ਸਕਦੇ ਹੋ। ਕੋਈ ਹੋਰ ਅਗਰ ਉਹਨਾਂ ਨੇ ਇਲੀਗਲ ਪ੍ਰੋਸੀਡਸ ਦੇ ਰਾਹੀਂ ਐਨਡੀਪੀਐਸ ਦੇ ਵਿੱਚ ਕੋਈ ਐਦਾਂ ਡਰੱਗਸ ਦੇ ਪੈਸੇ ਦੇ ਨਾਲ ਕੋਈ ਅਗਰ ਪ੍ਰਾਪਰਟੀਆਂ ਬਣਾਈ ਹੈ, ਉਹਨਾਂ ਦੇ ਬਾਰੇ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ। As as per the section sixty-eight F of the N D P S Act ਉਹਨਾਂ ਦੇ ਅਗੇਂਸਟ ਕਾਰਵਾਈ ਹੁੰਦੀ ਹੈ। ਹੁਸ਼ਿਆਰਪੁਰ ਪੁਲਿਸ ਨੇ ਪਿਛਲੇ ਕੁਝ ਸਮਾਂ ਦੇ ਵਿੱਚ more than twenty-five crore of property competent authority ਤੋਂ ਆਰਡਰ ਲੈ ਕੇ ਸੀ ਫਰੀਜ਼ ਕਰਾਈ ਹੈ।